ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦੱਦੇ ਤੇ ਬੋਲੀਆਂ। ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਪਹਿਲਾਂ ਦੱਦੇ ਤਿੱਕਰ ਬੋਲੀਆਂ ਆ ਗਈਆਂ ਨੇ ਊੜੇ ਤੋਂ ਲੈ ਕੇ ਚੈਨਲ ਤੇ। ਜੇ ਤੁਸੀਂ ਨਹੀਂ ਦੇਖੀਆਂ ਤੇ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਤੇ ਇੱਕ ਪਲੇਲਿਸਟ ਵੀ ਬਣੀ ਹੋਈ ਊੜੇ ਆੜੇ ਤੇ ਬੋਲੀਆਂ ਵਾਲੀ, ਤੇ ਤੁਸੀਂ ਉਹਦੇ ਤੇ ਵੀ ਜਾ ਕੇ ਸਾਰੀਆਂ ਬੋਲੀਆਂ ਵੇਖ ਸਕਦੇ ਹੋ। ਦੋ ਛੜਿਆਂ ਦੀ ਇੱਕ ਢੋਲਕੀ, ਦੋ ਛੜਿਆਂ ਦੀ ਇੱਕ ਢੋਲਕੀ, ਰੋਜ਼ ਸਵੇਰੇ ਖੜਕੇ ਨੀ ਮੇਲਾ ਛੜਿਆਂ ਦਾ, ਦੇਖ ਚੁਬਾਰੇ ਚੜ੍ਹ ਕੇ ਨੀ ਮੇਲਾ ਛੜਿਆਂ ਦਾ, ਦੇਖ ਚੁਬਾਰੇ ਚੜ੍ਹ ਕੇ। ਦਰਾਣੀ ਦੁੱਧ ਰਿੜਕੇ ਜੇਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ ਜੇਠਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਵਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾ ਵੇ। ਦਿਓਰ ਦਰਾਣੀ ਚਾਹ ਸੀ ਪੀਂਦੇ, ਦਿਓਰ ਦਰਾਣੀ ਚਾਹ ਸੀ ਪੀਂਦੇ ਪੀਂਦੇ ਲੜ ਪਏ ਨੀ, ਫਿਰ ਕੌਲੀ ਗਲਾਸੀ ਖੜਕੇ ਨੀ, ਫਿਰ ਕੌਲੀ ਗਲਾਸੀ ਖੜਕੇ। ਤੇ ਇੰਨੀਆਂ ਹੀ ਸੀ ਆਪਣੇ ਕੋਲ ਦੱਦੇ ਤੇ ਬੋਲੀਆਂ। ਜੇ ਤੁਹਾਡੇ ਕੋਲ ਹੋਰ ਬੋਲੀਆਂ ਹੈਗੀਆਂ ਨੇ ਦੱਦੇ ਦੇ ਤੇ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਬੋਲੀਆਂ ਕਿਵੇਂ ਲੱਗੀਆਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਹੋਰ ਤੁਹਾਨੂੰ ਕਿਸ ਤਰ੍ਹਾਂ ਦੀਆਂ ਬੋਲੀਆਂ ਚਾਹੀਦੀਆਂ ਉਹ ਵੀ ਜ਼ਰੂਰ ਦੱਸੋ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇੱਦਾਂ ਆਪਾਂ ਹੋਰ ਸੋਹਣੀਆਂ ਸੋਹਣੀਆਂ ਬੋਲੀਆਂ ਲੈ ਕੇ ਮਿਲਦੇ ਰਵਾਂਗੇ, ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।